ਅਪਰੇਸ਼ਨ ਸਿੰਧੂਰ ਤੁਸੀਂ ਚਲਾਇਆ, ਉਸ ਤੋਂ ਬਾਅਦ ਫੇਰ ਹਮਲਾ ਹੋ ਗਿਆ।
ਅਪਰੇਸ਼ਨ ਸਿੰਧੂਰ ਅਜੇ ਖਤਮ ਨਹੀਂ ਹੋਇਆ, ਅਪਰੇਸ਼ਨ ਸਿੰਧੂਰ ਚੱਲ ਰਿਹਾ।
ਪਹਿਲੇ ਇੱਕ ਵਾਰ ਪੁਲਵਾਮਾ ਹੋਇਆ ਸੀ, ਫਿਰ ਪਹਿਲਗਾਂਵ, ਫਿਰ ਆ।
ਜੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ narendra modi ਜੀ ਨੇ ਕਿਹਾ ਬਖਸ਼ੇ ਨਹੀਂ ਜਾਣਗੇ।
ਦਿੱਲੀ 'ਚ ਤੁਹਾਡੀ ਸਰਕਾਰ ਹੈ, ਕੇਂਦਰ 'ਚ ਤੁਹਾਡੀ ਸਰਕਾਰ ਹੈ, ਕਿਤੇ ਨਾ ਕਿਤੇ ਲੱਗਦਾ ਹੈ ਕਿ ਏਜੰਸੀ ਦੀ ਚੂਕ ਹੈ।
ਦੇਸ਼ ਦੇ ਵਿੱਚ ਗਦਾਰ ਬੈਠੇ ਨੇ, ਉਹ ਦੇਸ਼ ਨਹੀਂ ਚਾਹੁੰਦੇ ਏਡੀ ਵੱਡੀ ਤਰੱਕੀ ਕਰੇ। ਜਿੰਨੀ ਦੇਰ ਤੱਕ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ narendra modi ਜੀ ਨੇ, ਸਾਡੇ ਦੇਸ਼ ਤੇ ਆਂਚ ਨਹੀਂ ਆ ਸਕਦੀ।
ਅਪਰੇਸ਼ਨ ਸਿੰਧੂਰ ਚਲਾਇਆ, ਐਵੇਂ ਦੇ ਕਈ ਕਾਰਜਕ੍ਰਮ ਆਪਾਂ ਚਲਾਏ, ਉਸ ਤੋਂ ਬਾਅਦ ਵੀ ਸਾਡਾ ਗੁਆਂਢੀ ਸਾਨੂੰ ਅੱਖਾਂ ਕੱਢ ਰਿਹਾ ਹੈ।
ਇੱਕ ਇੱਕ ਜਿਹੜੀ ਜਾਨ ਗਈ ਹੈ, ਉਹਦਾ ਬਦਲਾ ਲਿਆ ਜਾਏਗਾ।
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Hamdard TV ਤੇ। ਦੋਸਤੋ, ਕੁਝ ਦਿਨ ਪਹਿਲੇ ਦਿੱਲੀ ਦੇ ਲਾਲ ਕਿਲੇ ਕੋਲ ਇੱਕ ਹਮਲਾ ਹੁੰਦਾ ਹੈ। ਹਮਲਾ ਜਿਵੇਂ ਜਿਵੇਂ ਅੱਗੇ ਵੱਧਦਾ ਤੇ ਪਤਾ ਲੱਗਦਾ ਕਿ ਉਹ ਆਤੰਕਵਾਦੀ ਹਮਲਾ ਹੈ। ਉਸ ਹਮਲੇ 'ਚ ਕਈ ਲੋਕ ਮਰਦੇ ਨੇ। ਮਰਨ ਤੋਂ ਬਾਅਦ ਹੁਣ ਉਸ ਹਮਲੇ 'ਚ ਪ੍ਰਤੀਕਿਰਿਆ ਹੋ ਰਹੀ ਹੈ ਕਿ ਕਿਤੇ ਨਾ ਕਿਤੇ ਲੋਕਾਂ ਦਾ ਬਿਆਨ ਹੈ ਕਿ ਇਸ ਹਮਲੇ ਦਾ ਬਦਲਾ ਜ਼ਰੂਰ ਲੈਣਾ ਚਾਹੀਦਾ। ਉਸੇ ਲੜੀ ਦੇ ਤਹਿਤ ਇਸ ਵਿਸ਼ੇ 'ਚ ਗੱਲ ਕਰਨ ਲਈ ਅਸੀਂ ਜਿੱਥੇ ਮੌਜੂਦ ਹਾਂ, ਭਾਰਤੀ ਜਨਤਾ ਪਾਰਟੀ ਦੇ ਕੈਸ਼ੀਅਰ ਗੁਰਦੇਵ ਸ਼ਰਮਾ ਦੇਬੀ ਜੀ ਜੁੜੇ ਨੇ। ਉਹਨਾਂ ਨਾਲ ਪੁੱਛਦੇ ਹਾਂ ਕਿ ਉਹ ਕਿਸ ਤਰ੍ਹਾਂ ਇਸ ਚੀਜ਼ ਨੂੰ ਦੇਖਦੇ ਨੇ। ਸਰ ਦੇਬੀ ਜੀ, ਸਵਾਗਤ ਹੈ।
ਹਾਂ, ਨਮਸਕਾਰ ਜੀ।
ਸਰ, ਕਿਵੇਂ ਦੇਖਦੇ ਹੋ, ਇੱਕ ਹਮਲਾ ਹੋਇਆ ਹੈ, ਤੁਸੀਂ ਇਸ ਹਮਲੇ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਬੜਾ ਦੁੱਖ ਨਾਲ ਕਹਿਣਾ ਪੈ ਰਿਹਾ ਹੈ ਕਿ ਜਿਸ ਤਰੀਕੇ ਨਾਲ ਉਹ ਹਮਲਾ ਹੋਇਆ ਹੈ ਔਰ ਬਹੁਤ ਸਾਰੇ ਪਰਿਵਾਰਾਂ ਦੀਆਂ ਜਾਨਾਂ ਗਈਆਂ ਨੇ, ਬਹੁਤ ਦੁੱਖ ਹੈ ਚੀਜ਼ ਦਾ, ਬਹੁਤ ਮਾੜਾ ਹੋਇਆ। ਜਿਸ ਪਰਿਵਾਰ ਦੇ ਮੈਂਬਰ ਚਲੇ ਗਏ ਬੇਕਸੂਰ, ਘਰੋਂ ਨਿਕਲੇ, ਕਿਸੇ ਕੰਮ ਤੇ ਨਿਕਲੇ ਹੋਣਗੇ ਤੇ ਦੁਬਾਰਾ ਉਹ ਘਰ ਨਹੀਂ ਪਹੁੰਚ ਸਕੇ। ਇਸ ਤੋਂ ਵੱਡੀ ਮਾੜੀ ਗੱਲ ਨਹੀਂ ਹੋ ਸਕਦੀ। ਪਰ ਮੈਂ ਇੱਕ ਗੱਲ ਜ਼ਰੂਰ ਕਹਾਂਗਾ, ਜਿਹੜੇ ਇਹ ਹਮਲਾ ਕਰਨ ਵਾਲੇ ਲੋਕ ਨੇ, ਇਹ ਬਖਸ਼ੇ ਤੇ ਨਹੀਂ ਜਾਣਗੇ, ਕਿਸੇ ਵੀ ਕੀਮਤ ਤੇ ਇਹ ਬਖਸ਼ੇ ਨਹੀਂ ਜਾਣਗੇ।
ਤੁਸੀਂ ਦੇਬੀ ਸਾਹਿਬ ਕਹਿ ਰਹੇ ਹੋ ਬਖਸ਼ੇ ਨਹੀਂ ਜਾਣਗੇ। ਪਹਿਲਗਾਂਵ ਹਮਲਾ ਹੋਇਆ, ਅਪਰੇਸ਼ਨ ਸਿੰਧੂਰ ਤੁਸੀਂ ਚਲਾਇਆ, ਉਸ ਤੋਂ ਬਾਅਦ ਫੇਰ ਹਮਲਾ ਹੋ ਗਿਆ। ਜੇ ਅਗਰ ਕਿਤੇ ਨਾ ਕਿਤੇ ਕੋਈ ਡਰ ਥੋੜਾ ਹੁੰਦਾ ਤੇ ਉਹਨਾਂ ਦੇ ਅੰਦਰ ਇੱਕ ਖੌਫ ਹੁੰਦਾ ਕਿ ਅਸੀਂ ਦੁਬਾਰਾ ਹਮਲਾ ਨਹੀਂ ਕਰਨਾ।
ਦੇਖੋ, ਅਪਰੇਸ਼ਨ ਸਿੰਧੂਰ ਅਜੇ ਖਤਮ ਨਹੀਂ ਹੋਇਆ, ਅਪਰੇਸ਼ਨ ਸਿੰਧੂਰ ਚੱਲ ਰਿਹਾ। ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ narendra modi ਜੀ ਨੇ ਕਿਹਾ ਇਹ ਜਿਹੜਾ ਹਮਲਾ ਹੈ ਜੋ ਹੋਇਆ ਸੀ, ਉਹ ਉਹਨਾਂ ਕਿਹਾ ਸੀ ਇਹਦਾ ਜਵਾਬ ਦਿਆਂਗੇ, ਪਰ ਉਹਨਾਂ ਨੇ ਅੱਜ ਸਾਰਾ ਦੇਸ਼ ਜਾਣਦਾ ਹੈ, ਸਾਰਾ ਵਰਲਡ ਜਾਣਦਾ ਹੈ, ਉਸ ਹਮਲੇ ਦਾ ਜਵਾਬ ਦਿੱਤਾ ਔਰ ਜਵਾਬ ਵੀ ਐਸਾ ਦਿੱਤਾ, ਪਾਕਿਸਤਾਨ ਤੀਲਾ ਤੀਲਾ ਕਰਤਾ। ਪਾਕਿਸਤਾਨ ਨੇ 2-3 ਦਿਨ ਦੇ ਵਿੱਚ ਹੀ ਆਪਣੇ ਹੱਥ ਖੜੇ ਕਰਤੇ ਤੇ ਜਿਸ ਤਰੀਕੇ ਦੇ ਨਾਲ ਉਹ ਬਾਹਰਲੀਆਂ ਕੰਟਰੀਆਂ ਦੇ ਅੱਗੇ ਹੱਥ ਜੋੜ ਰਿਹਾ ਸੀ, ਉਹ ਆਪਾਂ ਸਾਰੇ ਜਾਣਦੇ ਹਾਂ। ਔਰ ਮੈਂ ਤੁਹਾਨੂੰ ਇੱਕ ਹੋਰ ਗੱਲ ਕਹਿਣਾ ਚਾਹੁੰਦਾ, ਇਹ ਜਿਹੜਾ ਦਿੱਲੀ ਦੇ ਵਿੱਚ ਹਮਲਾ ਹੋਇਆ, ਇਹ ਵੀ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਦੇਖੋ ਕਿੰਨੇ ਸੀਰੀਅਸ ਨੇ ਇਸ ਗੱਲ ਤੇ। ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਦਾ ਜਵਾਬ ਆ ਰਿਹਾ ਹੈ ਕਿ ਜਿਨ੍ਹਾਂ ਲੋਕਾਂ ਨੇ ਹਮਲਾ ਕੀਤਾ, ਉਹ ਬਖਸ਼ੇ ਨਹੀਂ ਜਾਣਗੇ। ਔਰ ਮੈਂ ਤੁਹਾਨੂੰ ਚੈਲੰਜ ਨਾਲ ਕਹਿੰਦਾ, ਇਹ ਬਖਸ਼ੇ ਨਹੀਂ ਜਾਣਗੇ। ਜੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ narendra modi ਜੀ ਨੇ ਕਿਹਾ ਬਖਸ਼ੇ ਨਹੀਂ ਜਾਣਗੇ, ਤੇ ਜਿਸ ਤਰੀਕੇ ਦੇ ਨਾਲ ਪਹਿਲੋਂ ਅਪਰੇਸ਼ਨ ਸਿੰਧੂਰ ਹੋਇਆ, ਇਹ ਉਸੇ ਤਰੀਕੇ ਦੇ ਨਾਲ ਹੀ ਜਿਹੜੇ ਦਿੱਲੀ ਦੇ ਵਿੱਚ ਜਿਹੜਾ ਹਮਲਾ ਹੋਇਆ, ਉਹਦਾ ਵੀ ਬਦਲਾ ਲਿਆ ਜਾਏਗਾ।
ਨਹੀਂ, ਤੁਸੀਂ ਕਹਿ ਰਹੇ ਹੋ ਬਦਲਾ ਲਿਆ ਜਾਏਗਾ, ਤੀਲਾ ਤੀਲਾ ਕਰਤਾ, ਪਰ ਉਹਦਾ ਕੋਈ ਅਸਰ ਨਹੀਂ ਹੋਇਆ ਨਾ। ਉਸੀ ਕੁਛ ਟਾਈਮ ਪੀਰੀਅਡ 'ਚ ਦੂਸਰਾ ਹਮਲਾ ਹੋ ਗਿਆ ਪਹਿਲਗਾਮ ਤੋਂ ਬਾਅਦ। ਪਹਿਲੇ ਇੱਕ ਵਾਰ ਪੁਲਵਾਮਾ ਹੋਇਆ ਸੀ, ਫਿਰ ਪਹਿਲਗਾਮ, ਫਿਰ ਆ। ਇਹਦਾ ਕੀ ਅਸਰ ਹੈ? ਕਿਉਂਕਿ ਦਿੱਲੀ 'ਚ ਤੁਹਾਡੀ ਸਰਕਾਰ ਹੈ, ਕੇਂਦਰ 'ਚ ਤੁਹਾਡੀ ਸਰਕਾਰ ਹੈ। ਇੱਕ ਵਿਪਕਸ਼ ਕੁਐਸਚਨ ਮਾਰਕ ਲਗਾ ਰਿਹਾ ਕਿ ਕਿਤੇ ਨਾ ਕਿਤੇ ਲੱਗਦਾ ਹੈ ਕਿ ਕੋਈ ਕਿਤੇ ਨਾ ਕਿਤੇ ਏਜੰਸੀ ਦੀ ਚੂਕ ਹੈ।
ਦੇਖੋ, ਬਿਲਕੁਲ ਤੁਸੀਂ ਠੀਕ ਕਹਿ ਰਹੇ ਹੋ, ਏਜੰਸੀਆਂ ਦੀ ਵੀ ਕਿਤੇ ਨਾ ਕਿਤੇ ਚੂਕ ਹੋ ਸਕਦੀ ਹੈ, ਕਿਉਂਕਿ ਬਾਹਰੋਂ ਇੰਨਾ ਵੱਡਾ ਅਸਲਾ ਆਉਣਾ, ਇਸ ਤਰੀਕੇ ਦੇ ਨਾਲ ਜਿਹੜੇ ਹਮਲੇ ਹੋਣੇ, ਉਹ ਆਪਾਂ ਦੇਖ ਰਹੇ ਹਾਂ। ਵੈਸੇ ਇਹ ਤੁਸੀਂ ਠੀਕ ਕਹਿ ਰਹੇ ਹੋ, ਪਰ ਦੇਖੋ, ਐਡਾ ਵੱਡਾ ਸਾਡਾ ਦੇਸ਼ ਹੈ, ਇਹ 150 ਕਰੋੜ ਦੀ ਜਨਤਾ ਹੈ। 150 ਕਰੋੜ ਦੀ ਜਨਤਾ ਦੇ ਉੱਪਰ ਹਰ ਬੰਦੇ ਦੇ ਬਾਰੇ ਜਾਣਨਾ ਤੇ ਮੁਸ਼ਕਲ ਹੈ, ਪਰ ਦੇਸ਼ ਦੇ ਵਿੱਚ ਗਦਾਰ ਬੈਠੇ ਨੇ। ਔਰ ਜਿਹੜੇ ਸਾਡਾ ਗੁਆਂਢੀ ਦੇਸ਼ ਹੈ, ਉਹ ਹਰ ਟਾਈਮ ਇਸੇ ਤਾਂਘ 'ਤੇ ਰਹਿੰਦਾ ਹੈ ਵੀ ਕੋਈ ਨਾ ਕੋਈ ਜਿਹੜਾ ਦੇਸ਼ ਜਿਸ ਤਰੀਕੇ ਨਾਲ ਹਿੰਦੁਸਤਾਨ ਤਰੱਕੀ ਕਰ ਰਿਹਾ, ਭਾਰਤ ਦੇਸ਼ ਜਿਸ ਤਰੀਕੇ ਨਾਲ ਤਰੱਕੀ ਕਰ ਰਿਹਾ, ਉਹ ਲੋਕਾਂ ਨੂੰ ਜੈਲਸੀ ਹੈ। ਉਹ ਦੇਸ਼ ਨਹੀਂ ਚਾਹੁੰਦੇ ਐਡੀ ਵੱਡੀ ਤਰੱਕੀ ਕਰੇ, ਕਿਉਂਕਿ ਅੱਜ ਜਿਸ ਪੋਜੀਸ਼ਨ ਦੇ ਉੱਪਰ ਭਾਰਤ ਦੇਸ਼ ਪਹੁੰਚਿਆ, ਉਹ ਆਪਾਂ ਸਾਰੇ ਜਾਣਦੇ ਹਾਂ। ਜਿਸ ਤਰੀਕੇ ਨਾਲ ਡਿਵੈਲਪਮੈਂਟ ਹੋਈ ਹੈ, ਜਿਸ ਤਰੀਕੇ ਦੇ ਨਾਲ ਸਾਰੇ ਵਰਲਡ ਦੇ ਵਿੱਚ ਹਿੰਦੁਸਤਾਨ ਦਾ ਨਾਂ ਹੋਇਆ, ਆਪਾਂ ਸਾਰੇ ਜਾਣਦੇ ਹਾਂ। ਪਰ ਕੁਛ ਕੰਟਰੀਆਂ ਐਸੀਆਂ ਨੇ ਜਿਹਨਾਂ ਨੂੰ ਬਰਦਾਸ਼ਤ ਨਹੀਂ ਹੋ ਰਿਹਾ। ਉਹ ਐਸੇ ਹਮਲੇ ਕਰਕੇ ਜਿਹੜਾ ਵੇ ਪੰਜਾਬ ਹਿੰਦੁਸਤਾਨ ਦੀ ਤਰੱਕੀ ਨੂੰ ਰੋਕਣਾ ਚਾਹੁੰਦੇ ਨੇ, ਪਰ ਹਿੰਦੁਸਤਾਨ ਦੀ ਤਰੱਕੀ ਨਹੀਂ ਰੋਕ ਸਕਦੇ। ਹਿੰਦੁਸਤਾਨ ਐਸੇ ਹਮਲਿਆਂ ਦਾ ਜਵਾਬ ਦੇਗਾ, ਕਿਉਂਕਿ ਜਿੰਨੀ ਦੇਰ ਤੱਕ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ narendra modi ਜੀ ਨੇ, ਸਾਡੇ ਦੇਸ਼ 'ਤੇ ਆਂਚ ਨਹੀਂ ਆ ਸਕਦੀ। ਇਹ ਜਿਹੜੇ ਲੋਕ ਹਮਲਾ ਕਰਨ ਵਾਲੇ ਨੇ, ਤੁਹਾਡੇ ਜਲਦੀ ਤੋਂ ਜਲਦੀ ਤੁਹਾਡੇ ਦੇਖਿਆ ਹੋਏਗਾ, ਇਹ ਆਪਣੇ ਜਿਹੜੀ ਇਹਨਾਂ ਦੀ ਜਗ੍ਹਾ, ਇਹਨਾਂ ਨੂੰ ਉੱਥੇ ਪਹੁੰਚਾਇਆ ਜਾਏਗਾ।
ਵੀ ਜੀ, ਆਪਾਂ ਸਰਜੀਕਲ ਸਟ੍ਰਾਈਕ ਚਲਾਈ, ਅਪਰੇਸ਼ਨ ਸਿੰਧੂਰ ਚਲਾਇਆ, ਐਵੇਂ ਦੇ ਕਈ ਕਾਰਜਕ੍ਰਮ ਆਪਾਂ ਚਲਾਏ। ਉਸ ਤੋਂ ਬਾਅਦ ਵੀ ਸਾਡਾ ਗੁਆਂਢੀ ਸਾਨੂੰ ਅੱਖਾਂ ਕੱਢ ਰਿਹਾ, ਉਹਦੇ ਲਈ ਤੁਸੀਂ ਕੀ ਕਰੋਗੇ?
ਅੱਖਾਂ ਨਹੀਂ ਕੱਢ ਰਿਹਾ। ਅੱਖਾਂ ਕੱਢਣੀਆਂ ਹੁੰਦੀਆਂ ਨੇ ਅੱਖ ਨਾਲ ਅੱਖ ਮਿਲਾ ਕੇ, ਅੱਖਾਂ ਦੇ ਸਾਹਮਣੇ ਜਿਹੜੇ ਮੈਂ ਤੁਹਾਡੇ ਨਾਲ ਅੱਖ ਨਾਲ ਅੱਖ ਮਿਲਾ ਰਿਹਾ, ਇਹ ਹੁੰਦਾ ਅੱਖਾਂ ਕੱਢਣਾ। ਜੇ ਤੁਸੀਂ ਪਿੱਠ ਪਿੱਛੇ ਛੁਰਾ ਮਾਰ ਰਹੇ ਹੋ, ਚੋਰੀ ਐਸੇ ਹਮਲੇ ਕਰ ਰਹੇ ਹੋ, ਤੇ ਇਹ ਅੱਖ ਮਿਲਾ ਕੇ ਤੇ ਨਾ ਨਾ ਹੋਇਆ। ਅੱਖ ਮਿਲਾ ਕੇ ਕੋਈ ਅੱਜ ਦੇਸ਼ ਹਿੰਦੁਸਤਾਨ ਨਾਲ ਗੱਲ ਕਰਕੇ ਦੇਖੇ, ਉਹਦਾ ਉਹਨੂੰ ਜਵਾਬ ਮਿਲੇਗਾ। ਜੇ ਤੁਸੀਂ ਪਿੱਠ ਪਿੱਛੇ ਛੁਰਾ ਮਾਰ ਰਹੇ ਹੋ ਤੇ ਉਹਨੂੰ ਥੋੜ੍ਹਾ ਜਿਹਾ ਟਾਈਮ ਲੱਗਦਾ ਹੈ, ਤੁਹਾਡੇ ਸਾਹਮਣੇ ਆਏਗਾ। ਠੀਕ ਹੈ, ਉਹਨਾਂ ਨੇ ਹਮਲਾ ਕੀਤਾ ਵੇ, ਜਿਸ ਤਰੀਕੇ ਦੇ ਨਾਲ ਸਾਡੇ ਦਿੱਲੀ ਦੇ ਵਿੱਚ ਮੇਰੇ ਭਰਾਵਾਂ ਦੀ, ਮੇਰੇ ਵੀਰਾਂ ਦੀ ਜਾਨ ਗਈ ਹੈ, ਉਹਨਾਂ ਇੱਕ ਇੱਕ ਜਿਹੜੀ ਜਾਨ ਗਈ ਹੈ, ਉਹਦਾ ਬਦਲਾ ਲਿਆ ਜਾਏਗਾ। ਔਰ ਦੇਸ਼ ਦੇ ਪ੍ਰਧਾਨ ਮੰਤਰੀ narendra modi ਜੀ ਤੇ ਸਾਨੂੰ ਮਾਣ ਹੈ, ਉਹ ਇੱਟ ਦਾ ਜਵਾਬ ਪੱਥਰ ਨਾਲ ਦੇਣਗੇ ਉਹਨਾਂ ਲੋਕਾਂ ਨੂੰ ਜਿਨ੍ਹਾਂ ਦੀ ਸ਼ਹਿ ਦੇ ਉੱਪਰ ਇਹ ਜਿਹੜੇ ਹਮਲੇ ਹੋ ਰਹੇ ਨੇ ਜਾਂ ਜਿਹੜੇ ਬੰਬ ਕਾਂਡ ਹੋ ਰਹੇ ਨੇ, ਜਿਹੜੇ ਲੋਕ ਕਰਾ ਰਹੇ ਨੇ, ਉਹ ਬਖਸ਼ੇ ਨਹੀਂ ਜਾਣੇ। ਉਹਨਾਂ ਦਾ ਬਿਲਕੁਲ ਜਿੰਨੀ ਦੇਰ ਨਾਸ਼ ਨਹੀਂ ਹੋਏਗਾ, ਅਸੀਂ ਉਨੇ ਦੇਰ ਚੈਨ ਨਾਲ ਨਹੀਂ ਬੈਠਾਂਗੇ।
ਅਪਰੇਸ਼ਨ ਸਿੰਧੂਰ ਫਿਰ ਚਲਾਉਂਗੇ?
ਅਪਰੇਸ਼ਨ ਸਿੰਧੂਰ ਖਤਮ ਹੀ ਨਹੀਂ ਹੋਇਆ। ਔਰ ਅਪਰੇਸ਼ਨ ਸਿੰਧੂਰ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ ਕਿਹਾ ਸੀ ਵੀ ਚਾਲੂ ਹੈ। ਜਦੋਂ ਵੀ ਕੋਈ ਦੇਸ਼, ਜਿਹੜੇ ਦੇਸ਼ ਦੇ ਬਾਰੇ ਮੈਂ ਗੱਲ ਕਹਿਣਾ ਚਾਹੁੰਦਾ, ਤੁਸੀਂ ਆਪ ਸਮਝ ਰਹੇ ਹੋ, ਉਹਨਾਂ ਨੇ ਕਿਹਾ ਸੀ ਜੇ ਦੁਬਾਰਾ ਕੋਈ ਐਸੀ ਹਰਕਤ ਹੋਈ ਤੇ ਫਿਰ ਦੁਬਾਰਾ ਅਪਰੇਸ਼ਨ ਸਿੰਧੂਰ ਸਟਾਰਟ ਹੋਏਗਾ। ਔਰ ਅਪਰੇਸ਼ਨ ਸਿੰਧੂਰ ਸਟਾਰਟ ਹੈ। ਅਪਰੇਸ਼ਨ ਸਿੰਧੂਰ ਦੇ ਪਾਰਟ 2 ਦੇ ਵਿੱਚ ਦੇਖਣਾ ਉਸ ਦੇਸ਼ ਦਾ ਨਾਸ਼ ਹੋ ਜਾਏਗਾ ਜਿਹੜਾ ਦੇਸ਼ ਜਿਹੜੀਆਂ ਸਾਜ਼ਿਸ਼ਾਂ ਕਰਕੇ ਸਾਡੇ ਹਿੰਦੁਸਤਾਨ 'ਚ ਨੁਕਸਾਨ ਕਰਨਾ ਚਾਹੁੰਦਾ ਹੈ।
ਮਿਹਰਬਾਨੀ ਜੀ। ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਨੇ ਵੀ ਇੱਕ ਬਿਆਨ ਦਿੱਤਾ ਹੈ ਕਿ ਜੋ ਲੋਕ ਮਰੇ ਨੇ, ਉਹਨਾਂ ਦਾ ਬਦਲਾ ਲਿਆ ਜਾਊਗਾ, ਅਪਰੇਸ਼ਨ ਸਿੰਧੂਰ ਹਜੇ ਸਮਾਪਤ ਨਹੀਂ ਹੋਇਆ। ਚਲੋ, ਇਹ ਤਾਂ ਆਉਣ ਵਾਲਾ ਟਾਈਮ ਦੱਸੂਗਾ ਕਿ ਜਿਹੜੇ ਬੰਦੇ ਮਰੇ ਨੇ, ਇਹਦੇ 'ਚ ਕੌਣ ਕੌਣ ਸ਼ਾਮਿਲ ਸੀ, ਇਸ ਹਮਲੇ 'ਚ ਕਿੱਥੋਂ ਤਾਰ ਜੁੜੇ ਨੇ, ਤਾਂ ਆਉਣ ਵਾਲਾ ਟਾਈਮ 'ਚ ਦੱਸੂਗਾ। ਸੀ ਗੁਰਦੇਵ ਸ਼ਰਮਾ ਦੇਵੀ, ਜੋ ਪੰਜਾਬ ਦੇ ਕੋਸ਼ਾਧਿਅਕਸ਼ ਨੇ, ਉਹਨਾਂ ਨਾਲ ਗੱਲ ਕੀਤੀ। ਉਹਨਾਂ ਨੇ ਆਪਣੀ ਵਿਚਾਰਧਾਰਾ ਸਾਡੇ ਨਾਲ ਵਿਅਕਤ ਕੀਤੀ ਹੈ। ਜਦੋਂ ਪ੍ਰੋਗਰਾਮ ਚੱਲੂਗਾ, ਤੁਸੀਂ ਵੀ ਇਸ ਜਦੋਂ ਵਿਚਾਰਧਾਰਾ ਤੇ ਆਪਣੀ ਸਾਂਝ ਪਾਇਓ। ਕਿਵੇਂ? ਆਪਣੇ ਕਮੈਂਟਸ ਕਰਕੇ। ਦੇਵੀ ਜੀ, ਇੱਕ ਵਾਰ ਬਹੁਤ ਬਹੁਤ ਫਿਰ ਮਿਹਰਬਾਨੀ, ਤੁਸੀਂ ਸਾਨੂੰ ਟਾਈਮ ਦਿੱਤਾ। ਪ੍ਰੋਗਰਾਮ ਚੱਲੂਗਾ ਤੇ ਆਪਣੀ ਵਿਚਾਰਧਾਰਾ ਸਾਡੇ ਨਾਲ ਸਾਂਝੀ ਕਰਿਓ। ਮੈਂ ਹਮਦਰਦ ਟੀਵੀ ਲਈ ਲੁਧਿਆਣਾ ਤੋਂ ਅਰਵਿੰਦਰ ਸਰਾਣਾ।